ਹਾਂਜੀ, ਹੁਣ ਜਿਹੜਾ ਨਰਿੰਦਰਦੀਪ ਨੂੰ ਲੈ ਕੇ ਮਾਮਲਾ ਦਿਨ ਬ ਦਿਨ ਭਖਦਾ ਜਾਂਦਾ ਤੇ ਹੁਣ ਜਿਹੜਾ ਕਿ ਪਰਮਿੰਦਰ ਝੋਟਾ ਤੇ ਉਹਨੇ ਕੀ ਕੀਤਾ, ਬਹੁਤ ਵੱਡੇ ਬਿਆਨ ਆ ਗਏ ਸਾਹਮਣੇ, ਕਿਉਂਕਿ ਸਾਡੇ ਪੰਜਾਬ ਨੇ ਬਹੁਤ ਵੱਡਾ ਇੱਕ ਵਿਰੋਧ ਕਰ ਰਹੇ ਆ ਜਦੋਂ ਦੀ ਜਿਸ ਦਿਨ ਦੀ ਇਹ ਘਟਨਾ ਵਾਪਰਦੀ ਆ ਨਰਿੰਦਰਦੀਪ ਨੂੰ ਲੈ ਕੇ। ਤਾਂ ਜਿਹੜਾ ਹੁਣ ਝੋਟੇ ਦਾ ਵੀ ਬਿਆਨ ਆਇਆ ਸਾਹਮਣੇ, ਤਾਂ ਫਿਰ ਆਪਾਂ ਤੁਹਾਨੂੰ ਐਸਐਸਪੀ ਦੇ ਵੀ ਸੁਣਾਉਣੇ ਆ, ਜਿਹੜੀ ਬਠਿੰਡਾ ਐਸਐਸਪੀ ਆ, ਵੀ ਉਹਦਾ ਵੀ ਕੀ ਕਹਿਣਾ।
ਸਾਹਮਣੇ ਮੈਂ ਬਣਾ ਲੂੰ 2 ਮਿੰਟਾਂ 'ਚ, ਜਿਵੇਂ ਆਪ ਬਣਾਉਂਦੇ ਨੇ ਇਹ। ਜਿਹੜੇ ਅਸਲੀ ਕ੍ਰਿਮੀਨਲ ਨੇ, ਜਿਨ੍ਹਾਂ ਨੇ ਅਸਲੀ ਜ਼ੁਲਮ ਕਰਿਆ ਤੇ ਜਿਨ੍ਹਾਂ ਨੇ ਉਹਦੇ ਤਸੀਹੇ ਦਿੱਤੇ ਨੇ, ਉਹਨਾਂ ਨੂੰ ਇਹ ਬਚਾਉਣਗੇ, ਬਚਾਉਣਗੇ, ਮੈਥੋਂ ਲਿਖ ਕੇ ਲੈ ਲਈਂ। ਇਹ ਨਹੀਂ ਫੜਦੇ, ਤੇਰੇ ਮੇਰੇ ਵਰਗਾ ਹੋਵੇ, ਘਰੋਂ ਘੜੀਸ ਲਿਆਉਂਦਾ, ਕੰਧਾਂ ਟੱਪ ਕੇ ਨੰਗੇ ਵਾਲ ਘੜੀਸ ਕੇ ਚੱਕ ਲਿਆਉਂਦੇ। ਮੈਨੂੰ ਛੇ ਮੈਸੇਜ ਆਏ ਨੇ, ਕਹਿੰਦੇ ਝੋਟੇ ਤੂੰ ਸਪੋਰਟ ਨਹੀਂ ਕਰਨੀ। ਮੈਂ ਕਿਉਂ ਨਹੀਂ ਕਰਨੀ? ਕਹਿੰਦੇ ਯਾਰ ਇਲਜ਼ਾਮ ਬਾਜ਼ੀਆਂ। ਮੈਂ ਉਹਦੇ ਪੋਸਟਮਾਰਟਮ 18 ਉਹ ਆ ਗਏ ਤੇ ਤੁਸੀਂ ਕਿਵੇਂ ਕਹਿਣਾ ਮੈਂ ਸਪੋਰਟ ਨਾ ਕਰਾਂ? ਮੈਂ ਸੱਚ ਨਾਲ ਖੜੂੰ, ਮੇਰੇ ਨਾਲ ਚਾਹੇ ਕੋਈ ਨਾ ਤੁਰੇ, ਮੈਂ ਇਕੱਲਾ ਤੁਰ ਪਾਂ, ਚਾਹੇ ਮੇਰੇ ਨਾਲ ਮੇਰੇ ਘਰੋਂ ਵੀ ਨਾ ਤੁਰਨਾ। ਜਿਵੇਂ ਹੁਣ ਇਹ ਕਹਿ ਰਹੇ ਨੇ ਵੀ ਚਿੱਟੇ ਦਾ ਸ਼ੰਕਾ ਸੀ, ਕਹਿੰਦਾ ਉਹ ਮਾਸਟਰ ਵੇਚਦਾ ਹੋਵੇ ਜਾਂ ਪੀਂਦਾ ਹੋਵੇ ਜਾਂ ਕੋਈ ਇਹੀ ਜਿਹੀ ਗੱਲ ਹੋਵੇ, ਗ੍ਰੰਥੀ ਹੈਗਾ ਪਰਿਵਾਰ ਸਾਰਾ। ਇਲਜ਼ਾਮ ਲਾਉਂਦੇ ਕਿਤੇ ਨਹੀਂ, ਪਿੱਛੇ ਚੱਲ ਤੇਰੇ ਤੇ ਮੇਰੇ ਤੇ। ਕਿਹੜਾ ਬੰਦਾ ਜਿਹਤੇ ਅੱਜ ਤੱਕ ਇਹਨਾਂ ਨੇ ਇਲਜ਼ਾਮ ਲਾਏ ਨੇ ਆਪਦੇ ਆਪ ਨੂੰ ਸਹੀ ਸਾਬਤ ਕਰਨ ਲਈ? ਕਿ ਲੋਕ ਧਰਨਾ ਲਾਤਾ, ਲੋਕ ਐਵੇਂ ਬਠਿੰਡੇ ਦੇ ਲੋਕਾਂ ਨੇ ਜਾਂ ਗੋਨੀ ਆਣੇ ਨੇ ਤੇ ਪਤੀ ਆਂਢ ਗੁਆਂਢ ਨੂੰ।
ਵੱਡਾ ਇਕੱਠ ਹੋਇਆ, ਪਰਮਿੰਦਰ ਝੋਟਾ ਤੇ ਭੈਣ ਸਾਡੇ ਨਾਲ ਨੇ। ਭੈਣ, ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹੂੰਗਾ ਕਿ ਹੁਣ ਤੱਕ ਦੇ ਪੁਲਿਸ ਦੀ ਜੋ ਕਾਰਵਾਈ ਰਹੀ ਆ, ਪ੍ਰਸ਼ਾਸਨ ਦੀ ਜੋ ਕਾਰਵਾਈ ਰਹੀ ਆ, ਸਰਕਾਰ ਦੀ ਜੋ ਕਾਰਵਾਈ ਰਹੀ ਆ, ਪਰਿਵਾਰ ਸੰਤੁਸ਼ਟ ਆ ਉਸ ਤੋਂ?
ਨਹੀਂ, ਕੁਝ ਕਰ ਹੀ ਨਹੀਂ ਰਹੇ। ਇਹ ਕਹਿ ਰਹੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਰ ਦੇਖੋ ਜਿੰਨੇ ਵੀ ਲੋਕ ਕਲਪ੍ਰਿਟਸ ਹੈ, ਜਿਹੜੇ ਵੀ ਗੁਨੇਗਾਰ ਲੋਕ ਹੈ, ਇੱਕ ਵੀ ਹਾਲੇ ਤੱਕ ਮਤਲਬ ਬਿਹਾਈਂਡ ਦਾ ਬਾਰਸ, ਕੋਈ ਵੀ ਜੇਲ੍ਹ 'ਚ ਨਹੀਂ ਆਇਆ, ਕੋਈ ਫੜਿਆ ਹੀ ਨਹੀਂ ਗਿਆ ਇਹਨਾਂ ਤੋਂ। ਸਾਰੇ ਭੱਜੇ ਹੋਏ ਆ, ਸਭ ਫਰਾਰ ਨੇ।
ਤੁਹਾਨੂੰ ਲੱਗਦਾ ਕਿ ਇਹ ਹੋ ਸਕਦਾ ਕਿ ਮੁਲਾਜ਼ਮ ਕਿੱਥੇ ਨੇ, ਖਾਸ ਕਰ ਸਾਡੇ ਪੁਲਿਸ ਮੁਲਾਜ਼ਮ ਕਿੱਥੇ ਨੇ, ਉਹਨਾਂ ਨੂੰ ਤਾਂ ਪੁਲਿਸ ਨੂੰ ਹੀ ਨਾ ਪਤਾ ਹੋਵੇ?
ਇਹ ਵੀ ਚੀਜ਼ ਅਜੀਬ ਡਾਊਟਫੁਲ ਹੀ ਹੈ ਕਿ ਪੁਲਿਸ ਨੂੰ ਹੀ ਨਹੀਂ ਪਤਾ ਪੁਲਿਸ ਕਿੱਥੇ ਹੈ। ਇੰਨੀ ਛੁੱਟੀ ਮਿਲ ਜਾਂਦੀ ਹੈ ਇਹਨਾਂ ਨੂੰ, ਫਿਰ ਤਾਂ ਸਰਕਾਰੀ ਮਤਲਬ ਬਹੁਤ ਸਾਰੀ ਵੈਕੈਂਸੀਜ਼ ਹੋ ਗਈਆਂ ਹੋਣੀਆਂ, ਫਿਰ ਤਾਂ ਨਵੀਂ ਭਰਤੀ ਦੇਣੀ ਚਾਹੀਦੀ ਹੈ ਇਹਨਾਂ ਨੂੰ। ਜੇ ਭੱਜੇ ਫਿਰਦੇ ਆ ਤਾਂ ਇਹਨਾਂ ਨੂੰ ਫੜੋ, ਜਿਵੇਂ ਮਰਜ਼ੀ ਫੜੋ। ਇਹ ਤਾਂ ਊਂ ਜੇ ਇਹ ਕਤਲ ਮੈਂ ਕੀਤਾ ਹੁੰਦਾ ਜਾਂ ਕਿਸੇ ਹੋਰ ਨੇ ਕੀਤਾ ਹੁੰਦਾ, ਆਪਾਂ ਤਾਂ 2 ਘੰਟੇ 'ਚ ਇਹਨਾਂ ਨੇ ਫੜ ਲੈਣਾ ਸੀਗਾ। ਹੁਣ 12 ਦਿਨ ਹੋ ਗਏ, ਇੱਕ ਵੀ ਜਣਾ ਇਹਨਾਂ ਤੋਂ ਫੜਿਆ ਨਹੀਂ ਗਿਆ। ਸਿਵਲ
ਹਾਂਜੀ, ਇਹ ਜਿਹੜਾ ਕਿ ਇਹ ਜਿਹੜੀ ਨਰਿੰਦਰਦੀਪ ਦੀ ਪਤਨੀ ਆ। ਹਾਂਜੀ, ਹੁਣ ਜੋ ਇਹ ਐਸਐਸਪੀ ਦਾ ਕੀ ਕਹਿਣਾ ਨਰਿੰਦਰਦੀਪ ਬਾਰੇ, ਕਿਉਂਕਿ ਇਹਦਾ ਵੀ ਜੋ ਇਹ ਵੀ ਤੁਹਾਨੂੰ ਆਪਾਂ ਵਿਚਾਰ ਸੁਣਾਉਣ ਜਾ ਰਹੇ ਹਾਂ, ਕਿਉਂਕਿ ਜਿਹੜੇ ਇਹ Punjab Police ਵਾਲੇ ਆ ਤਾਂ ਹਾਲੇ ਤੱਕ ਇਹ ਭਗੌੜੇ ਆ, ਖੁਦ ਇਹ ਐਸਐਸਪੀ ਦਾ ਕਹਿਣਾ ਗਾ। ਤੇ ਹੁਣ ਇਹ ਦੱਸੋ ਵੀ ਇਹ ਜਦੋਂ Punjab Police ਵਾਲਿਆਂ ਨੂੰ ਨਹੀਂ ਪਤਾ ਵੀ ਉਹ ਹੈ ਕਿੱਥੇ ਆ, ਤਾਂ ਫਿਰ ਆਮ ਬੰਦਾ ਕਿੱਥੋਂ ਭਾਲ ਲੂ ਉਹਨਾਂ ਨੂੰ? ਕਿਉਂਕਿ ਹੁਣ ਤਾਂ ਫਿਰ Punjab Police ਵਾਲੇ ਤਾਂ ਇਹ ਸਾਬਤ ਹੁੰਦੇ ਆ ਵੀ ਇਹ ਉਹਨਾਂ ਦੇ ਨਾਲ ਮਿਲੇ ਹੋਏ ਆ। ਤੇ ਪਰ ਇਹ ਐਸਐਸਪੀ ਦਾ ਇਹ ਕਹਿਣਾ ਵੀ ਸਾਨੂੰ ਉਹਨਾਂ ਤੱਕ ਕੋਈ ਹਮਦਰਦੀ ਨਹੀਂ। ਇਹ ਨਰਿੰਦਰਦੀਪ ਦੇ ਪਰਿਵਾਰ ਨਾਲ ਮਿਲ ਕੇ ਇਹ ਵੀ ਕਿਹਾ ਇਹਨਾਂ ਨੇ ਵੀ ਅਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ, ਵੀ ਸਾਡਾ ਉਹਨਾਂ ਨਾਲ ਕੋਈ ਇਹ ਜਿਹਾ ਕੋਈ ਅਸੀਂ ਉਹਨਾਂ ਨਾਲ ਮਿਲੇ ਨਹੀਂ, ਵੀ ਅਸੀਂ ਨਾ ਉਹਨਾਂ ਤੇ ਆਪਣੇ ਵੱਲੋਂ ਇਨਕੁਆਇਰੀ ਕਰਾਂਗੇ। ਅਸੀਂ ਜਦੋਂ ਸਾਨੂੰ ਮਿਲਣਗੇ ਤਾਂ ਅਸੀਂ ਉਹਨਾਂ ਤੋਂ ਕੜੀ ਤੋਂ ਕੜੀ ਸਜ਼ਾ ਦੇਵਾਂਗੇ ਵੀ ਜਿਹੜੇ ਇਹ Punjab Police ਵਾਲੇ ਭਗੌੜੇ ਆ। ਤਾਂ ਪਹਿਲਾਂ ਆਪਾਂ ਇੱਕ ਵੀਡੀਓ ਸੁਣਾ ਦਈਏ ਵੀ ਇਹਨਾਂ ਦਾ ਵੀ ਕੀ ਕਹਿਣਾ, 2 ਕੁ ਮਿੰਟ ਦੀ ਵੀਡੀਓ, ਬਣੇ ਰਹੋ ਚੈਨਲ ਤੇ, ਸੁਣੋ ਵੀਡੀਓ।
ਜਿਹੜੇ ਨਰਿੰਦਰਦੀਪ ਦੀ ਉਸ ਦਿਨ ਬੜੀ ਅਨਫੋਰਚੂਨੇਟਲੀ ਡੈਥ ਹੋਈ ਹੈ, ਜਿਹਦੇ ਚ ਅਸੀਂ 105 BNS ਦੇ ਤਹਿਤ ਜਿਹੜਾ culpable homicide not amounting to murder, 304 ਪੁਰਾਣਾ IPC ਹੈ, ਉਹਦੇ ਤਹਿਤ FIR lodge ਕੀਤਾ ਸੀਗਾ। ਪਹਿਲਾਂ ਇੱਕ ਜਿਹੜਾ ਸਾਡਾ ਕਾਂਸਟੇਬਲ ਅਵਤਾਰ ਤਾਰੀ ਔਰ ਦੋ ਪ੍ਰਾਈਵੇਟ ਬੰਦੇ ਹੈਪੀ ਲੂਥਲ ਔਰ ਗਗਨਦੀਪ ਸਿੰਘ। ਉਸ ਤੋਂ ਬਾਅਦ ਤਰਤੀਮੇ ਬਿਆਨ ਤੋਂ ਬਾਅਦ ਤਿੰਨ ਹੋਰ ਮੁਲਾਜ਼ਮ CIA staff ਦੇ ਨੋਮੀਨੇਟ ਕੀਤੇ ਗਏ ਹੈ ਤੇ ਜਿਹੜੇ ਉਹਨਾਂ ਨੂੰ ਸਾਰੇ ਦੋਸ਼ੀ ਹੁਣ ਤੱਕ ਫਰਾਰ ਹੈ। ਤੇ ਜਿਹੜਾ ਰੀਸੈਂਟਲੀ ਅਸੀਂ ਇੱਕ ਗਗਨਦੀਪ ਦੀ ਐਂਟੀਸਿਪੇਟਰੀ ਬੇਲ ਵੀ ਕੱਲ੍ਹ ਅਸੀਂ ਡਿਸਮਿਸ ਕਰਾਈ ਹੈ ਤੇ we are regularly trying to arrest them. ਔਰ ਜਿਹੜੇ ਇਹਨਾਂ ਦੀ ਡਿਮਾਂਡਸ ਦੀ ਗੱਲ ਕਰ ਰਹੇ ਹੋ, ਮੈਂ ਰੀਸੈਂਟਲੀ ਇਹਨਾਂ ਦੀ ਫੈਮਿਲੀ ਨੂੰ 2 ਦਿਨ ਪਹਿਲਾਂ ਮਿਲ ਕੇ ਆਈ ਸੀਗੀ। I have assured them ਕਿ ਅਸੀਂ ਬਿਲਕੁਲ ਇਹਦੇ 'ਚ ਜਸਟਿਸ ਇਨਸ਼ੋਰ ਕਰਾਂਗੇ, ਸਾਡਾ ਕਿਸੇ ਲਈ ਕੋਈ ਪੱਖਪਾਤ ਨਹੀਂ ਹੈ। ਔਰ ਇਹਨਾਂ ਨੇ ਮੈਨੂੰ ਇਹੀ ਕਿਹਾ ਹੈ ਕਿ ਸਾਨੂੰ ਸਾਡਾ ਤੁਸੀਂ ਹੱਕ ਦੇਣਾ ਹੈ, we want justice. ਬਾਕੀ ਜਿਹੜੀ ਜੁਡੀਸ਼ੀਅਲ ਇਨਕੁਆਇਰੀ ਵਗੈਰਾ ਦੀ ਗੱਲ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗੀ, ਮੈਨੂੰ ਉਹਨਾਂ ਨੇ ਇੱਦਾਂ ਦੀ ਕੋਈ ਡਿਮਾਂਡ ਨਹੀਂ ਕੀਤੀ, but yes, I told them ਕਿ you are free to go to any agency, but ਮੈਂ ਕਮਿਟ ਕਰਕੇ ਆਈ ਹਾਂ ਜੀ ਕਿ ਅਸੀਂ ਤੁਹਾਡੇ ਨਾਲ ਪੂਰਾ ਇਨਸਾਫ ਕਰਾਂਗੇ।
ਹਾਂਜੀ, ਇਹ SSP ਸੀ। ਤਾਂ ਇਹਨਾਂ ਦੇ ਵਿਚਾਰ ਵੀ ਇਹ ਕਹਿਣੇ ਆ, ਕੁਝ ਕੁ ਇਹਨਾਂ ਨੇ ਆਪਣੇ ਜੋ ਵਿਚਾਰ ਕੁਝ ਇੰਗਲਿਸ਼ ਦੇ ਵਿੱਚ ਕੁਝ ਵਰਡ ਹੁੰਦੇ ਆ ਉਹ ਹੈਗੇ, ਕੁਝ ਆਪਣੇ ਸਮਝ ਚੋਂ ਬਾਹਰ ਆ ਜਾਂਦੇ ਹੈਗੇ, ਕਿਉਂਕਿ ਊਂ ਤਾਂ ਮੈਨੂੰ ਵੀ ਪਤਾ ਵੀ ਇਹ ਕਹਿ ਰਹੇ ਵੀ ਅਸੀਂ ਇਨਸਾਫ ਦਿਵਾਵਾਂਗੇ ਉਹਨਾਂ ਨੂੰ। ਤਾਂ ਪਰ ਇਹ ਇਹਨਾਂ ਦਾ ਹੁਣ ਇਹ ਕਹਿਣਾ ਵੀ ਅਸੀਂ ਉਸ ਪਰਿਵਾਰ ਦੇ ਮਿਲ ਕੇ ਨਾਲ ਆਏ ਹਾਂ, ਤਾਂ ਉਹਨਾਂ ਨੂੰ ਇੱਕੋ ਹੀ ਗੱਲ ਕਹਤੀ ਵੀ ਅਸੀਂ ਤੁਹਾਨੂੰ ਹੱਕ ਦਿਵਾਵਾਂਗੇ, ਜਿਹੜੇ ਇਹ Punjab Police ਵਾਲੇ ਆ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ, ਕੜੀ ਤੋਂ ਕੜੀ ਸਜ਼ਾ ਦੇਵਾਂਗੇ ਜਿਹੜਾ ਨੇ ਕਿ ਇਹ ਘਟੀਆ ਕਰਤੂਤ ਕੀਤੀ ਆ, ਜਿਵੇਂ ਇੱਕ ਬੇਦੋਸ਼ੀ ਨੂੰ ਮਾਰਿਆ ਬਹੁਤ ਹੀ ਦਰਿੰਦਗੀ ਨਾਲ ਕਰੰਟ ਲਾ ਕੇ। ਤਾਂ ਜਿਹਦੇ ਵਿੱਚ ਇਹ ਪੰਜਾਬ ਦੇ ਲੋਕਾਂ ਦਾ ਇੱਕੋ ਹੀ ਸਵਾਲ ਆ ਵੀ ਇਹ ਜਿਹੜਾ ਨੇ ਨਰਿੰਦਰਦੀਪ ਨਾਲ ਇੰਨੀ ਘਟੀਆ ਕਰਤੂਤ ਕੀਤੀ, ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ। ਪਰ ਹੁਣ ਇਹ ਮਾਮਲੇ ਪੰਜਾਬ ਨੂੰ ਲੈ ਕੇ ਬਹੁਤ ਹੀ ਸਾਰੇ ਸਾਹਮਣੇ ਆਉਂਦੇ ਆ, ਜਿਵੇਂ ਹੁਣ ਕਰਨਲ ਦੇ ਜੋ ਇੱਕ ਕੁੱਟਮਾਰ ਹੁੰਦੀ ਹੈ ਕਰਨਲ ਦੀ ਪਟਿਆਲਾ ਦੇ ਵਿੱਚ, ਸਾਰਿਆਂ ਨੂੰ ਪਤਾ। ਹਾਲੇ ਤੱਕ ਪਹਿਲਾਂ ਤਾਂ ਇਹ ਦੱਸੋ ਕੋਈ ਕਮੈਂਟ ਕਰਕੇ, ਉਸ ਪਰਿਵਾਰ ਨੂੰ ਮਿਲ ਗਿਆ ਇਨਸਾਫ ਕਰਨ ਨੂੰ? ਖੁਦ ਇੱਕ ਅਫਸਰ ਆ, ਆਪਾਂ ਤਾਂ ਇਹ ਮੰਨਦੇ ਆ ਇੱਕ ਨਾਰਮਲ ਕਿਸੇ ਇਨਸਾਨ ਨੂੰ ਆਪਣਾ ਕੰਮ ਕਰਨ ਜਾਂਦੇ, ਆਪਣੇ ਬੱਚੇ ਪਾਲ ਰਹੇ ਤੇ ਚੱਕ ਕੇ ਰਸਤੇ 'ਚੋਂ ਇਹ ਕੁਝ ਵੀ ਕਰ ਸਕਦੇ ਆ ਕਿਸੇ ਨਾਲ ਵੀ। ਇਹ ਤਾਂ ਫਿਰ ਗੁੰਡਾਗਰਦੀ ਹੋ ਗਈ ਪੰਜਾਬ ਦੀ। ਇੰਨਾ ਤਾਂ ਸਾਡੇ ਫਿਰ 1984 ਦੇ ਵਿੱਚ ਜਿਹੜੇ ਦੰਗੇ ਹੋਏ ਆ, ਸਾਡੇ ਨੌਜਵਾਨਾਂ ਨੂੰ ਮਾਰ ਦਿੰਦੇ ਸੀ, ਉਹ ਕੰਮ ਹੋ ਗਿਆ। ਵੀ ਹੁਣ ਜੇ ਗੱਲ ਕਰੀਏ CM Bhagwant Mann ਦੀ, ਇਹਨੇ ਇੱਕ ਪੰਜਾਬ ਦੇ ਵਿੱਚ ਜਿਹੜੀ ਲਹਿਰ ਚੱਲੀ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ, ਜਿਵੇਂ ਹਰ ਕਈ ਵੀਡੀਓ 'ਚ ਬੋਲਤਾ ਲੋਕਾਂ ਨੇ ਵੀ ਯੁੱਧ ਨਸ਼ਿਆਂ ਵਿਰੁੱਧ ਨਹੀਂ, ਇਹ ਤਾਂ ਯੁੱਧ ਆਮ ਲੋਕਾਂ ਵਿਰੁੱਧ ਹੋ ਗਿਆ। ਇਹ ਗੱਲ ਸੱਚ ਹੈ, ਕਿਉਂਕਿ ਸਾਡੇ ਦੂਜੇ ਤੀਜੇ ਦਿਨ ਘਟਨਾ ਵਾਪਰਦੀ ਹੈ। ਸਾਡੇ ਕੜੀ ਵਰਗੇ ਨੌਜਵਾਨ ਗੱਭਰੂ ਨੂੰ ਰਾਹ ਜਾਂਦੇ ਨੂੰ ਚੱਕ ਕੇ ਮਾਰ ਦਿੱਤਾ ਜਾਂਦਾ ਬਹੁਤ ਹੀ ਦਰਿੰਦਗੀ ਨਾਲ, ਕਿਆ ਇਹ ਬਾਅਦ ਦੇ ਵਿੱਚ ਐਕਸੀਡੈਂਟ ਸਾਬਤ ਕੀਤਾ ਜਾਂਦਾ। ਇਹ Punjab Police ਦੀ ਸਾਡੀ ਜਿਹੜੀ ਇਹ ਗੁੰਡਾਗਰਦੀ ਹੈ। ਤਾਂ ਹੁਣ ਇੰਨਾ ਕੀ ਕਵਾਂਗੇ ਆਪਾਂ ਬਈ, ਪਹਿਲੇ ਨੰਬਰ ਤੇ ਸਾਡਾ ਪੰਜਾਬ ਇੱਕੋ ਹੀ ਮੰਗ ਆ ਵੀ ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਦਿਨ ਬ ਦਿਨ ਘਟਨਾ ਵਾਪਰ ਰਹੀਆਂ। ਜੇ ਕੋਈ ਇਹ Punjab Police ਨੇ ਇੱਕ ਪਾਸੇ ਤਾਂ ਲਿਖ ਕੇ ਰੱਖ ਰੱਖਿਆ ਬੋਰਡਾਂ ਤੇ, ਥਾਣਿਆਂ 'ਚ ਤੇ ਥਾਣੇ ਦੇ ਬਾਹਰ ਵੀ ਭਾਈ ਤੁਸੀਂ ਸਾਡੇ ਨਾਲ ਕੰਟੈਕਟ ਕਰੋ ਜੇ ਕੋਈ ਨਸ਼ਾ ਵੇਚਦਾ ਜਾਂ ਕਿਤੇ ਕੋਈ ਗੋਲੀਆਂ ਵਗੈਰਾ ਕੁਝ ਵੀ ਵੇਚਦਾ, ਸਾਡੇ ਨਾਲ ਕੰਟੈਕਟ ਕਰੋ। ਤਾਂ ਹੁੰਦਾ ਕੀ ਹੈ, ਜਦੋਂ ਕੋਈ ਉੱਥੇ ਦਰਖਾਸਤ ਲਿਖਾਉਣ ਜਾਂਦਾ ਵੀ ਫਲਾਨਾ ਬੰਦਾ ਵੇਚਦਾ, ਉਸੇ ਨੂੰ ਫੜ ਕੇ ਕੁੱਟਣ ਬਣ ਜਾਂਦੇ ਤੇ ਉਸੇ ਨੂੰ ਪਰਚੇ ਪਾ ਦਿੰਦੇ ਉਹਦੇ 'ਤੇ। ਤਾਂ ਫਿਰ ਹੁਣ ਇਹ ਦੱਸੋ, ਜਦੋਂ ਖਾਕੀ ਵਰਦੀ ਦੇ ਵਿੱਚ ਗੁੰਡਾਗਰਦੀ ਹੋਣ ਲੱਗ ਗਈ ਤਾਂ ਫਿਰ ਪੰਜਾਬ ਦੇ ਲੋਕ ਇਨਸਾਫ ਕਿਹਤੋਂ ਮੰਗਣਗੇ? ਖੁਦ ਹੀ ਜ਼ਿਆਦੇ ਹੁਣ ਅੱਜ ਦੇ ਟਾਈਮ 'ਚ ਨਸ਼ੇ ਤਸਕਰ ਆਮ ਲੋਕਾਂ ਨਾਲੋਂ ਜ਼ਿਆਦਾ ਪੁਲਿਸ ਵਾਲੇ ਫੜੇ ਜਾਂਦੇ ਆ। ਸਾਰੀ ਪੁਲਿਸ ਮਾੜੀ ਨਹੀਂ, ਵਿੱਚ ਕੁਝ ਚੰਗੇ ਆਪਣੀਆਂ ਡਿਊਟੀਆਂ ਨਿਭਾ ਰਹੇ ਆ। ਤੇ ਜਿਹੜੇ ਹੁਣ ਸਵਾਲ ਪਰ ਲੋਕਾਂ ਦੇ ਉੱਠਦੇ ਆ, ਫੇਰ ਵੀ ਇਹ Punjab Police ਤੇ ਹੀ ਉੱਠਦੇ ਆ, ਜਿਹੜੇ ਆਗੂ ਆ ਮੇਨ ਇਹਨਾਂ ਦੇ, ਡੀਜੀਪੀ ਗੌਰਵ ਯਾਦਵ ਸਾਰਿਆਂ ਨੂੰ ਪਤਾ, ਤੇ ਜਿਹੜੀ ਹੁਣ ਐਸਐਸਪੀ ਬਠਿੰਡਾ ਇਹ। ਤਾਂ ਹੁਣ ਇਹਨਾਂ ਦਾ ਵੀ ਕਹਿਣਾ ਬਈ ਇਸ ਪਰਿਵਾਰ ਨੂੰ ਵੀ ਅਸੀਂ ਨਾਲ ਖੜ੍ਹੇ ਹਾਂ ਉਹਨਾਂ ਦੇ ਤੇ ਇਨਸਾਫ ਦਿਵਾਉਣ ਨੂੰ ਅਸੀਂ ਤਿਆਰ ਹਾਂ, ਕੜੀ ਤੋਂ ਕੜੀ ਸਜ਼ਾ ਮਿਲੂ ਇਹ Punjab Police ਵਾਲਿਆਂ ਨੂੰ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ ਰਮਿੰਦਰ ਝੋਟੇ ਨੂੰ ਲੈ ਕੇ, ਤੇ ਹੋਰ ਵੀ ਕਈ ਜੋ ਸਵਾਲ ਆਏ ਸਾਹਮਣੇ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।